ਸਾਰੇ ਹੀ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਦਰਦਾਂ ਦੀ। ਉਹ ਚਾਹੇ ਜੋੜਾਂ ਦੇ ਦਰਦ ਹੋਣ, ਚਾਹੇ ਸੱਟ ਦਾ ਦਰਦ ਹੋਵੇ, ਇਹਨਾਂ ਦੀ ਗੱਲ ਅੱਜ ਆਪਾਂ ਕਰਾਂਗੇ। ਅੱਜ ਕੱਲ੍ਹ ਹਰ ਦੂਜਾ ਬੰਦਾ ਇਹਨਾਂ ਦਰਦਾਂ ਤੋਂ ਪਰੇਸ਼ਾਨ ਆ। ਕੋਈ ਕਹਿ ਰਿਹਾ ਮੇਰੇ ਮੋਢੇ ਦੁਖਦੇ ਆ, ਕੋਈ ਕਹਿ ਰਿਹਾ ਮੇਰੇ ਗੋਡੇ ਦੁਖਦੇ ਆ, ਕੋਈ ਕਹਿ ਰਿਹਾ ਮੇਰੀ ਕਮਰ ਸਿੱਧੀ ਨਹੀਂ ਹੁੰਦੀ। ਮਤਲਬ ਕਿ ਹਰ ਇੱਕ ਬੰਦੇ ਦੀ ਆਪਣੀ ਆਪਣੀ ਪ੍ਰੋਬਲਮ ਹੈ, ਪਰ ਜ਼ਿਆਦਾਤਰ ਲੋਕ ਇਹਨਾਂ ਦਰਦਾਂ ਤੋਂ ਪਰੇਸ਼ਾਨ ਆ। ਆਪਾਂ ਗੱਲ ਕਰਾਂਗੇ ਵੀ ਇਹ ਹੱਡੀਆਂ ਦਾ ਦਰਦ ਕਿਉਂ ਤੇ ਕਿਵੇਂ ਹੁੰਦਾ। ਇਹ ਗੱਲ ਆਪਾਂ ਅੱਜ ਸੌਖੀ ਜਿਹੀ ਭਾਸ਼ਾ ਦੇ ਵਿੱਚ ਸਿੱਖਾਂਗੇ, ਸਮਝਾਂਗੇ। ਆਪਣੇ ਸਰੀਰ ਦੇ ਵਿੱਚ ਹੱਡੀਆਂ ਇੱਕ ਦੂਜੀ ਨਾਲ ਜੁੜੀਆਂ ਹੋਈਆਂ ਹੁੰਦੀਆਂ, ਇਹਨਾਂ ਨੂੰ ਜੁਆਇੰਟ ਕਹਿੰਦੇ ਆ, ਜੋੜ ਕਹਿ ਦਿੰਦੇ ਆ। ਇਹਨਾਂ ਜੋੜਾਂ ਵਿੱਚ ਘੁੱਟਣਾ, ਮੋਢਾ, ਕੋਹਣੀ, ਕਮਰ, ਗਰਦਨ, ਇਹ ਸਭ ਸ਼ਾਮਲ ਹੈ। ਜਦੋਂ ਇਹਨਾਂ ਜੋੜਾਂ ਦੇ ਵਿੱਚ ਕੋਈ ਗੜਬੜ ਹੁੰਦੀ ਹੈ ਤਾਂ ਦਰਦਾਂ ਸ਼ੁਰੂ ਹੋ ਜਾਂਦੀਆਂ। ਬਾਕੀ ਜਿਵੇਂ ਜਿਵੇਂ ਉਮਰ ਵੱਧਦੀ ਹੈ, ਉਮਰ ਵਧਣ ਦੇ ਨਾਲ ਵੀ ਇਹ ਪ੍ਰੋਬਲਮ ਆਉਂਦੀ ਹੈ, ਕਿਉਂਕਿ ਹੱਡੀਆਂ ਦੀ ਮਜ਼ਬੂਤੀ ਘਟਦੀ ਜਾਂਦੀ ਹੈ ਅਤੇ ਜੋੜ ਆ ਜਿਹੜੇ ਉਹਨਾਂ 'ਚੋਂ ਚਕਨਾਹਟ ਘਟਦੀ ਜਾਂਦੀ ਹੈ, ਉਹਦੇ ਨਾਲ ਜੋੜ ਘਸਣ ਲੱਗ ਜਾਂਦੇ ਆ। ਫਿਰ ਹੱਡੀਆਂ ਆਪਸ ਵਿੱਚ ਖਹਿਣ ਲੱਗ ਜਾਂਦੀਆਂ, ਉਹਦੇ ਨਾਲ ਇਹ ਪਰੇਸ਼ਾਨੀ ਆਉਂਦੀ ਹੈ। ਇੱਕ ਕਾਰਨ ਹੈਗਾ ਕੈਲਸ਼ੀਅਮ ਦੀ ਕਮੀ। ਕੈਲਸ਼ੀਅਮ ਦੀ ਕਮੀ ਦੇ ਨਾਲ ਵੀ ਦਰਦਾਂ ਹੋ ਸਕਦੀਆਂ। ਵਿਟਾਮਿਨ ਡੀ ਦੀ ਕਮੀ, ਉਹਦੇ ਨਾਲ ਵੀ ਇਹ ਪ੍ਰੋਬਲਮ ਆ ਜਾਂਦੀ ਹੈ। ਉਹਦੇ ਨਾਲ ਹੱਡੀਆਂ ਦਰਦ ਕਰਨ ਲੱਗ ਜਾਂਦੀਆਂ। ਇਹ ਥੋੜ੍ਹਾ ਜਿਹਾ ਕੰਮ ਜਾਂ ਥੋੜ੍ਹਾ ਜਿਹਾ ਚੱਲਣ ਦੇ ਨਾਲ ਹੀ ਇਹ ਪਰੇਸ਼ਾਨੀ ਆਉਣ ਲੱਗ ਜਾਂਦੀ ਹੈ। ਇੱਕ ਕਾਰਨ ਹੈਗਾ ਜੰਕ ਫੂਡ, ਜੰਕ ਫੂਡ ਦੀ ਜ਼ਿਆਦਾ ਵਰਤੋਂ।
ਤਲੀਆਂ ਹੋਈਆਂ ਚੀਜ਼ਾਂ ਤਲੀਆਂ ਹੋਈਆਂ ਚੀਜ਼ਾਂ, ਕੋਲਡ ਡਰਿੰਕ, ਇਹਨਾਂ ਚੀਜ਼ਾਂ ਨੂੰ ਲੋਕ ਅੱਜ ਕੱਲ੍ਹ ਬਹੁਤ ਜ਼ਿਆਦਾ ਵਰਤਦੇ ਆ। ਇਹਨਾਂ ਨਾਲ ਸਰੀਰ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਸੋਜਸ਼ ਆਉਂਦੀ ਹੈ, ਹੱਡੀਆਂ ਦੇ ਵਿੱਚ ਸੋਜਸ਼ ਵੱਧਦੀ ਹੈ ਅਤੇ ਉਹਦੇ ਨਾਲ ਜੋੜਾਂ ਦਾ ਦਰਦ ਪੈਦਾ ਹੁੰਦਾ। ਇੱਕ ਕਾਰਨ ਹੈਗਾ ਪੁਰਾਣੀ ਸੱਟ। ਨੌਜਵਾਨੀ ਦੇ ਵਿੱਚ ਲੱਗੀ ਹੋਈ ਸੱਟ ਅਕਸਰ ਪਿਛਲੀ ਉਮਰ ਦੇ ਵਿੱਚ ਜਾ ਕੇ ਦਰਦ ਦਿੰਦੀ ਹੈ। ਨੌਜਵਾਨੀ ਦੇ ਵਿੱਚ ਤਾਂ ਬੰਦਾ ਗੋਲਦਾ ਨਹੀਂ ਗਾ, ਪਰ ਜਦੋਂ ਜਾ ਕੇ ਬੁਢਾ ਬੁਢਾਪਾ ਸ਼ੁਰੂ ਹੁੰਦਾ, ਬੁਢਾਪੇ ਦੇ ਵਿੱਚ ਜਾ ਕੇ ਫਿਰ ਇਹ ਆਪਣੀ ਸੱਟ ਦੱਸਦੀ ਆ ਵੀ ਹਾਂ, ਮੈਂ ਲੱਗੀ ਸੀ। ਇਹਨੂੰ ਪੁਰਾਣੀ ਸੱਟ ਵੀ ਕਹਿ ਦਿੰਦੇ ਆ। ਇੱਕ ਕਾਰਨ ਆ ਵਜਨ ਦਾ ਜ਼ਿਆਦਾ ਵੱਧ ਜਾਣਾ। ਜਦੋਂ ਵਜਨ ਜ਼ਿਆਦਾ ਵੱਧ ਜਾਂਦਾ ਅਤੇ ਆਪਣੇ ਸਾਰੇ ਅੰਗਾਂ 'ਤੇ ਉਹਦਾ ਮਤਲਬ ਕਿ ਅਸਰ ਪੈਂਦਾ, ਦਬਾਅ ਜ਼ਿਆਦਾ ਪੈਂਦਾ ਵਾ, ਉਹਦੇ ਨਾਲ ਜੋੜ ਘਸਣ ਲੱਗ ਪੈਂਦੇ ਆ। ਇਹ ਵੀ ਇੱਕ ਦਰਦ ਦਾ ਕਾਰਨ ਬਣਦਾ। ਛੇਵਾਂ ਕਾਰਨ ਹੈਗਾ ਕਸਰਤ ਦੀ ਕਮੀ। ਨਾ ਤੁਰਨਾ, ਨਾ ਕਸਰਤ ਕਰਨਾ, ਸਾਰੇ ਦਿਨ ਬੈਠੇ ਰਹਿਣਾ, ਇਹਦੇ ਨਾਲ ਵੀ ਜੋੜ ਜਾਮ ਹੋ ਜਾਂਦੇ ਆ ਅਤੇ ਦਰਦ ਸ਼ੁਰੂ ਹੋ ਜਾਂਦੇ ਆ। ਫਿਰ ਤਾਂ ਥੋੜ੍ਹੀ ਜਿਹੀ ਹਿਲਜੁਲ ਦੇ ਨਾਲ ਹੀ ਦਰਦ ਮਹਿਸੂਸ ਹੋਣ ਲੱਗ ਜਾਂਦਾ। ਹੁਣ ਆਪਾਂ ਸਮਝਦੇ ਹਾਂ ਕਿ ਇਹਨਾਂ ਤੋਂ ਬਚਣ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ। ਵੀਰੋ, ਰੋਜ਼ਾਨਾ ਹਲਕਾ ਫੁਲਕਾ ਤੁਰਨਾ ਚਾਹੀਦਾ। ਹੋ ਸਕੇ ਮੋਰਨਿੰਗ ਵਾਕ ਅੱਧਾ ਘੰਟਾ, ਕਮ ਸੇ ਕਮ ਅੱਧਾ ਘੰਟਾ ਤੁਸੀਂ ਮੋਰਨਿੰਗ ਵਾਕ ਕਰੋ। ਸਹੀ ਖੁਰਾਕ ਲਵੋ, ਪਾਣੀ ਦਾ ਧਿਆਨ ਰੱਖੋ, ਪਾਣੀ ਵੱਧ ਤੋਂ ਵੱਧ ਪੀਓ, ਨੀਂਦ ਚੰਗੀ ਲਓ ਅਤੇ ਜੋੜਾਂ ਦੀ ਮਾਲਿਸ਼ ਕਰੋ। ਮੈਂ ਤੁਹਾਨੂੰ ਤੇਲ ਦੱਸੂੰਗਾ, ਉਹਦੇ ਨਾਲ ਦਿਨ ਵਿੱਚ ਦੋ ਵਾਰ ਜ਼ਰੂਰ ਮਾਲਿਸ਼ ਕਰੋ, ਉਹ ਵੀ ਦਰਦ ਘਟਾਉਣ ਦੇ ਵਿੱਚ ਬਹੁਤ ਮਦਦ ਕਰਦਾ।
ਹੱਡੀਆਂ ਦਾ ਦਰਦ ਆ ਜਿਹੜਾ ਇੱਕ ਦਿਨ ਵਿੱਚ ਹੀ ਨਹੀਂ ਹੋ ਜਾਂਦਾ ਵਾ, ਇਹ ਲੰਮੇ ਸਮੇਂ ਦੀ ਲਾਪਰਵਾਹੀ ਦਾ ਨਤੀਜਾ ਹੁੰਦਾ। ਜਦੋਂ ਆਪਾਂ ਕਹਿ ਦਿੰਦੇ ਹਾਂ ਕੁਛ ਨਹੀਂ ਹੁੰਦਾ, ਆਪੇ ਹਟ ਜੂਗਾ, ਉਹ ਹਟਣ ਦੀ ਬਜਾਏ ਦਿਨੋਂ ਦਿਨ ਵੱਧਦਾ ਜਾਂਦਾ। ਜੇ ਆਪਾਂ ਅੱਜ ਧਿਆਨ ਦੇਵਾਂਗੇ ਤੇ ਕੱਲ੍ਹ ਦੀ ਮੁਸ਼ਕਲ ਤੋਂ ਆਪਣੇ ਆਪ ਬਚਾਅ ਹੋ ਜਾਊਗਾ ਆਪਣਾ। ਹੁਣ ਆਪਾਂ ਗੱਲ ਕਰਦੇ ਹਾਂ ਆਯੁਰਵੈਦਿਕ ਨੁਸਖੇ ਦੀ। ਵੀਰੋ, ਪੰਜ ਤਰ੍ਹਾਂ ਦੇ ਤੇਲ ਮੈਂ ਤੁਹਾਨੂੰ ਦੱਸਣ ਲੱਗਿਆ ਵਾਂ। ਇਹ ਤੁਸੀਂ ਪੰਸਾਰੀ ਤੋਂ ਜਾ ਕੇ ਲਿਆਉਣੇ ਆ। ਲਿਆ ਕੇ ਘਰੇ ਕੱਚ ਦੀ ਸੀਸੀ ਵਿੱਚ, ਜਿਹਦਾ ਢੱਕਣ ਚੰਗੀ ਤਰ੍ਹਾਂ ਲੱਗਦਾ ਹੋਵੇ, ਉਹਦੇ 'ਚ ਲਿਆ ਕੇ ਤੁਸੀਂ ਪਾ ਲਓ, ਸਾਰੇ ਇੱਕ ਥਾਂ ਮਿਲਾ ਲਓ, ਫਿਰ ਤੁਸੀਂ ਉਹਦੀ ਵਰਤੋਂ ਕਰੋ। ਇਹ ਤੇਲ ਕੀ ਨੇ? ਲੌਂਗ ਦਾ ਤੇਲ ਤੁਸੀਂ ਦਸ ਐਮ ਐਲ ਲੈ ਕੇ ਆਉਣਾ। ਪਹਿਲਾਂ ਤੁਹਾਨੂੰ ਮੈਂ ਸਾਰੇ ਤੇਲ ਦੱਸ ਦਿੰਦਾ, ਬਾਅਦ 'ਚ ਉਹਨਾਂ ਦੀ ਮਾਤਰਾ ਦੱਸ ਦੂੰਗਾ। ਲੌਂਗ ਦਾ ਤੇਲ ਆ, ਮਹਾਨਾਰਾਇਣੀ ਤੇਲ ਆ, ਸਾਹਨੇ ਦਾ ਤੇਲ ਆ ਅਤੇ ਤਾਰਪੀਨ ਦਾ ਤੇਲ ਆ। ਪੰਜਵੇਂ ਨੰਬਰ 'ਤੇ ਮੱਛੀ ਦਾ ਤੇਲ ਆ। ਇਹਦੀ ਹੁਣ ਮਾਤਰਾ ਸਮਝ ਲਓ ਵੀ ਇਹ ਕਿੰਨਾ ਕਿੰਨਾ ਲੈ ਕੇ ਆਉਣਾ। ਲੌਂਗ ਦਾ ਤੇਲ ਤੁਸੀਂ ਦਸ ਐਮ ਐਲ ਲੈ ਕੇ ਆਉਣਾ। ਉਹ ਪੰਸਾਰੀ ਨੂੰ ਕਹੋਗੇ ਤਾਂ ਉਹ ਆਪੇ ਤੁਹਾਨੂੰ ਪਾ ਦੂਗਾ। ਲੌਂਗ ਦਾ ਤੇਲ ਦਸ ਐਮ ਐਲ, ਮਹਾਨਾਰਾਇਣੀ ਤੇਲ ਪੰਜਾਹ ਐਮ ਐਲ, ਸਾਹਨੇ ਦਾ ਤੇਲ ਆ ਇਹ ਪੱਚੀ ਐਮ ਐਲ ਲੈ ਕੇ ਆਉਣਾ, ਤਾਰਪੀਨ ਦਾ ਤੇਲ ਪੰਜਾਹ ਐਮ ਐਲ ਅਤੇ ਮੱਛੀ ਦਾ ਤੇਲ ਤੀਹ ਐਮ ਐਲ। ਇਹ ਸਾਰੇ ਤੇਲ ਅੱਡ ਅੱਡ ਲਿਆਉਣ ਦੀ ਤਾਂ ਜ਼ਰੂਰਤ ਨਹੀਂ ਗੀ। ਉਹਨੂੰ ਤੁਸੀਂ ਪੰਸਾਰੀ ਨੂੰ ਕਹਿ ਦਿਓ, ਇੱਕੋ ਜਗ੍ਹਾ ਉਹ ਸਾਰੇ ਤੇਲ ਇੰਨੀ ਇੰਨੀ ਮਾਤਰਾ ਦੇ ਵਿੱਚ ਪਾ ਕੇ ਤੁਹਾਨੂੰ ਦੇ ਦੂਗਾ। ਫਿਰ ਇਹ ਘਰੇ ਲਿਆ ਕੇ ਤੁਸੀਂ ਇਹਦੀ ਮਾਲਿਸ਼ ਦੋ ਟਾਈਮ ਵੀ ਕਰ ਸਕਦੇ ਹੋ, ਤਿੰਨ ਟਾਈਮ ਵੀ ਕਰ ਸਕਦੇ ਹੋ। ਦਰਦ ਵਾਲੀ ਜਗ੍ਹਾ 'ਤੇ ਇਹਦੀ ਮਾਲਿਸ਼ ਕਰੋ। ਇਹ ਦਰਦ ਨਿਵਾਰਕ ਤੇਲ ਆ ਜਿਹੜੇ, ਇਹ ਇੰਨੇ ਇਫੈਕਟਿਵ ਆ ਕਿ ਕਿਤੇ ਤੁਹਾਡੇ ਕਿਤੇ ਹੱਡੀ 'ਤੇ ਸੱਟ ਲੱਗੀ ਆ, ਮਾੜਾ ਮੋਟਾ ਫਰੈਕਚਰ ਹੋ ਗਿਆ, ਦਰਦ ਬਹੁਤ ਜ਼ਿਆਦਾ ਕਰਦਾ, ਤੁਸੀਂ ਰੋਟੀ ਪਕਾ ਲੈਣੀ ਹੈ। ਰੋਟੀ ਪਕਾ ਕੇ ਗਰਮ ਗਰਮ ਸਹਿੰਦੀ ਸਹਿੰਦੀ ਰੋਟੀ ਇਹਦੇ ਨਾਲ ਚੋਪੜ ਕੇ ਉੱਤੇ ਇਹਨੂੰ ਬੰਨ੍ਹ ਲਓ।
ਕੁਛ ਦਿਨ ਕਰਨ ਦੇ ਨਾਲ ਹੀ ਤੁਹਾਡਾ ਦਰਦ ਕਿਧਰੇ ਹੀ ਜਾਊਗਾ। ਉਹਨੂੰ ਫਿਰ ਦਿਹਾੜੀ ਵਿੱਚ ਕਈ ਵਾਰੀ ਕਰਨਾ ਪੈਣਾ। ਜੇ ਤੁਸੀਂ ਹੱਡੀਆਂ ਦਰਦ ਕਰਦੀਆਂ ਉਹਦੇ ਵਾਸਤੇ ਮਾਲਿਸ਼ ਕਰਨੀ ਹੈ ਤੇ ਦੋ ਤਿੰਨ ਵਾਰੀ ਦਿਹਾੜੀ 'ਚ ਬਹੁਤ ਹੈ। ਹਲਕੀ ਹਲਕੀ ਇਹਦੀ ਮਾਲਿਸ਼ ਕਰੋ। ਇਹਨੂੰ ਤੁਸੀਂ ਲਗਾਤਾਰ ਵਰਤੋਗੇ ਤੇ ਨਤੀਜਾ ਤੁਹਾਡੇ ਸਾਹਮਣੇ ਆਪੇ ਆ ਜਾਣਾ। ਇਹ ਖੁਦ ਦਾ ਮੇਰਾ ਵਰਤਿਆ ਹੋਇਆ ਤੇਲ ਆ, ਬਹੁਤ ਵਧੀਆ ਤੇਲ ਆ। ਇਹਨੇ ਦਰਦ ਨਹੀਂ ਛੱਡਣਾ ਤੁਹਾਡਾ। ਤੁਹਾਨੂੰ ਮੈਂ ਦੱਸਿਆ ਵੀ ਜੇ ਆਪਣੀ ਹੱਡੀ 'ਤੇ ਸੱਟ ਲੱਗੀ ਹੈ, ਉਹਦਾ ਦਰਦ ਵੀ ਨਹੀਂ ਛੱਡਦਾ ਗਾ ਇਹ, ਅਤੇ ਦੂਜਾ ਦਰਦ ਤਾਂ ਇਹਨੇ ਛੱਡਣਾ ਹੀ ਕੀ ਹੈ। ਫਰੈਕਚਰ ਹੋਇਆ ਜੇ, ਉਹਦਾ ਦਰਦ ਵੀ ਇਹਨੇ ਦਿਨਾਂ 'ਚ ਘਟਾ ਦੇਣਾ। ਇਹ ਤੁਸੀਂ ਵਰਤ ਕੇ ਦੇਖੋ, ਬਹੁਤ ਫਾਇਦੇਮੰਦ ਤੇਲ ਆ। ਵੀਰੋ, ਜੇ ਇੱਥੋਂ ਤੱਕ ਤੁਸੀਂ ਮੇਰੀ ਵੀਡੀਓ ਦੇਖੀ ਹੈ, ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਤਾਂ ਮੇਰੇ ਵੀਰੇ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਕਿ ਇਹੋ ਜਿਹੀ ਜਾਣਕਾਰੀ ਜਦੋਂ ਵੀ ਮੈਂ ਵੀਡੀਓ ਪਾਵਾਂ ਤਾਂ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਤੁਸੀਂ YouTube 'ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰੋ, ਜੇ ਤੁਸੀਂ Facebook 'ਤੇ ਦੇਖ ਰਹੇ ਆ ਤਾਂ ਮੇਰੇ ਪੇਜ ਨੂੰ ਫਾਲੋ ਕਰ ਲਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।